ਹਾਂਜੀ ਸਾਧ ਸੰਗਤ, ਬਾਬਾ ਗੁਰਜੀਤ ਸਿੰਘ ਸਮਾਣੇ ਟਾਵਰ 'ਤੇ ਬੈਠੇ ਆ। ਕੋਈ ਉੱਥੇ ਆਪਣੀ ਸੰਗਤ ਕੋਈ ਨਹੀਂ ਜਾਂਦਾ, ਕੋਈ ਵੀ ਨਹੀਂ ਜਾਂਦਾ। ਸਾਰੇ ਬਸ ਪਿੰਡਾਂ ਦੇ ਵਿੱਚ ਬੈਠੇ ਆ, ਘਰਾਂ 'ਚ ਬੈਠੇ ਆ। ਯਾਰ ਹੱਦ ਹੀ ਹੋ ਗਈ, ਜਮਾਂ ਹੀ ਕਮਾਲ ਹੋ ਗਈ ਲੋਕਾਂ ਦੀ। ਪਤਾ ਨਹੀਂ ਆ ਵਿਆਹਾਂ ਦੇ ਵਿੱਚ ਜਾ ਕੇ ਦੇਖ ਲਓ ਭਾਵੇਂ ਕਿਵੇਂ ਸ਼ਰਾਬ ਚੱਲਦੀ ਹੈ, ਡੀਜੇ ਲੱਗੇ ਆ, ਨੱਚੀ ਜਾਂਦੇ ਆ, ਕੀ ਹਾਲ ਕਰੀ ਜਾਂਦੇ ਆ। ਇੱਧਰ ਨੂੰ ਕੋਈ ਜਮਾਂ ਹੀ ਨਹੀਂ ਝਾਕਦਾ। ਉੱਧਰ ਕਿਸਾਨ ਯੂਨੀਅਨ ਦਾ ਆਪਣਾ ਉੱਧਰ ਧਰਨਾ ਲੱਗਿਆ, ਉੱਥੇ ਨਹੀਂ ਜਾਂਦੇ। ਉੱਧਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧਰਨਾ ਲੱਗਿਆ, ਉੱਧਰ ਨੂੰ ਨਹੀਂ ਜਾਂਦੇ। ਸਮਾਣੇ ਯਾਰ ਅੱਜ ਪਰਮਿੰਦਰ ਝੋਟਾ ਗਿਆ ਸੀ, ਉੱਥੇ ਆਪਣਾ ਥਲੀ ਲੈਂਦੇ ਸੀ ਉਹਨਾਂ ਦੀ ਇੰਟਰਵਿਊ, ਉੱਥੇ ਚੱਲੀਆਂ ਗੱਲਾਂ। ਉੱਥੇ ਕਹਿੰਦੇ ਯਾਰ ਜੇ ਗ੍ਰੰਥੀ ਸਿੰਘ ਅਖੇ ਗ੍ਰੰਥੀਆਂ ਦੀਆਂ ਤਨਖਾਹਾਂ ਨਹੀਂ, ਤਨਖਾਹਾਂ ਘੱਟ ਆ। ਹੁਣ ਜੇ ਗ੍ਰੰਥੀਆਂ ਨੂੰ ਤਨਖਾਹਾਂ ਘੱਟ ਆ, ਤਨਖਾਹਾਂ ਕਿਉਂ ਘੱਟ ਆ ਯਾਰ? 10-10 ਹਜ਼ਾਰ ਰੁਪਈਆ ਲਈ ਜਾਂਦੇ ਆ, ਫਿਰ ਪਾਠ ਸਹਿਜ ਪਾਠ ਆਈ ਜਾਂਦੇ ਆ, ਮਰਗਾਂ ਦੇ ਭੋਗ ਆਈ ਜਾਂਦੇ ਆ, ਪਾਠ ਆਈ ਜਾਂਦੇ ਆ। 4500 ਰੁਪਈਆ ਇੱਕ ਪਾਠ ਦਾ ਲੈਂਦੇ ਆ। ਜੇ ਚਾਰ ਪਾਠ ਹੋ ਵੀ ਗਏ ਮਹੀਨੇ 'ਚ, ਤਿੰਨ ਹੀ ਲਾ ਲਓ, 13,500 ਰੁਪਈਆ ਹੋ ਗਿਆ ਅਤੇ 10,000 ਹੋ ਗਿਆ 23। ਅਤੇ ਬਾਕੀ ਆ ਜਿਹੜੇ ਹੋਰ ਸੁਖਮਨੀ ਸਾਹਿਬ ਕਰਾਉਂਦੇ ਆ, ਆਨੰਦ ਕਾਰਜ ਹੁੰਦੇ ਆ, ਉਹ 25-25 ਹਜ਼ਾਰ ਰੁਪਈਏ ਨੂੰ ਇੱਕ ਪਾਠੀ ਜਾਂਦਾ। ਜੇ ਆਮ ਗੁਰਦੁਆਰਿਆਂ 'ਚ ਹੁਣ ਪਾਠ ਸਹਿਜ ਪਾਠ ਲੋਕ ਗੁਰਦੁਆਰਿਆਂ 'ਚ ਕਰਾਉਣ ਲੱਗ ਗਏ ਹੈਂ, ਮਰਗ ਦੇ ਵੀ ਗੁਰਦੁਆਰਿਆਂ 'ਚ ਭੋਗ ਪੈਂਦੇ ਆ ਅਤੇ ਕਿੰਨਾ ਇਹਨਾਂ ਨੂੰ ਸੌਖਾ ਹੋ ਗਿਆ। ਅਤੇ ਫਿਰ ਜਿਹਨਾਂ ਨੂੰ ਕਦੀ ਆਹ ਅਲੌਸਮੈਂਟ ਕਰ ਦਿਓ, ਕਦੇ ਨਹੀਂ ਕਰਦੇ, ਬਹੁਤੀ ਅਰਦਾਸ ਨਹੀਂ ਕਰਦੇ। ਉਹਨੂੰ ਕਦੇ ਹੁਣ ਜੇ ਗੱਲਾਂ ਚੱਲੀ ਜਾਂਦੀਆਂ, ਫਿਰ ਆਪਾਂ ਕਹਿੰਦੇ ਹਾਂ ਲੋਕ ਯਾਰ ਉੱਥੇ ਨਹੀਂ ਜਾਂਦੇ, ਸਮਾਣੇ ਨਹੀਂ ਜਾਂਦੇ। ਹੁਣ ਗੁਰਜੀਤ ਉਹ ਬੈਠਾ ਵਿਚਾਰਾ, ਲੋਕ ਉਹਨਾਂ ਨੂੰ ਟਿੱਚਰਾਂ ਕਰੀ ਜਾਂਦੇ ਆ, ਇਹ ਬਿਨਾਂ ਪੁੱਛੋਂ ਬਹਿ ਗਿਆ, ਇਹਨੇ ਕਿਸੇ ਨੂੰ ਪੁੱਛਿਆ ਨਹੀਂ, ਇਹਨੇ ਕਿਸੇ ਨੂੰ ਕੁਛ ਦੱਸਿਆ ਨਹੀਂ, ਇਹ ਕਿਉਂ ਬਹਿ ਗਿਆ, ਕਾਹਤੋਂ ਬਹਿ ਗਿਆ, ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਆ। ਯਾਰ ਹੁਣ ਕਿਹਦੇ ਮਗਰ ਲੱਗੀਏ? ਜੇ ਆਪਾਂ ਸਰਕਾਰਾਂ ਕਹੀਏ ਯਾਰ, ਜਿਵੇਂ ਆਪਣੇ 92 MLA ਸੀ, ਉਹਨਾਂ ਦਾ ਹੱਕ ਸੀ ਵੈਸੇ ਹੁਣ ਜਾ ਕੇ ਜਿਵੇਂ ਗਾਹਾਂ ਜਾਂਦੇ ਆਪਣੇ ਮੋਦੀ ਹੋਣਾਂ ਕੋਲੇ ਵੀ ਸਾਡੇ ਭਾਈ ਕਾਨੂੰਨ ਬਦਲੋ। ਵੀ ਇਹ ਇੱਕ ਇਕੱਲੇ ਦਾ ਨਹੀਂ ਕਹਿੰਦੇ ਗੁਰਜੀਤ ਸਿੰਘ, ਇਹ ਤਾਂ ਕਹਿੰਦਾ ਵੀ ਜਿਹੜੀ ਆਪਣੀ ਕੁਰਾਨ ਸ਼ਰੀਫ ਆ ਉਹਦਾ ਵੀ ਬਦਲੋ, ਜਿਹੜੇ ਆਪਣੇ ਮੁਸਲਮਾਨ ਆ ਉਹਨਾਂ ਦਾ ਵੀ ਬਦਲੋ, ਜਿਹੜੇ ਹਿੰਦੂ ਧਰਮ ਆਪਣੇ ਗੀਤਾ ਦਾ ਜਾਂ ਹੋਰ ਆਪਣੇ ਗ੍ਰੰਥ ਇਹਨਾਂ ਦੇ, ਉਹਨਾਂ ਦਾ ਵੀ ਤੁਸੀਂ ਕਾਨੂੰਨ ਬਦਲੋ, ਵੀ ਬਣਾਓ ਉਹਨਾਂ ਨੂੰ, ਜਾਂ ਤਾਂ ਇਹਨੂੰ ਸਖਤ ਸਜ਼ਾ ਬਣਾ ਦਿਓ, 20 ਸਾਲ ਹੋਵੇ ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਦੀ, ਗੀਤਾ ਦੀ ਜਾਂ ਕੁਰਾਨ ਸ਼ਰੀਫ ਦੀ ਕੋਈ ਮਤਲਬ ਬੇਅਦਬੀ ਕਰਦਾ, ਉਹਦੀ ਸਜ਼ਾ ਵਧਾਓ। ਹੁਣ ਉਹ ਕਹਿੰਦੇ ਅਸੀਂ ਬੇਅਦਬੀਆਂ ਕਰਾਉਣੀਆਂ, ਗੌਰਮੈਂਟ ਤਾਂ ਕਹਿੰਦੀ ਅਸੀਂ ਤਾਂ ਬੇਅਦਬੀਆਂ ਕਰਾਉਣੀਆਂ, ਅਸੀਂ ਕਿਉਂ ਸਜ਼ਾ ਵਧਾਈਏ? ਜੇ ਸਜ਼ਾ ਵਧਾਤੀ ਤਾਂ ਫਿਰ ਕਿਸੇ ਨੇ ਕਰਨੀ ਨਹੀਂ, ਬੇਅਦਬੀ ਨਹੀਂ ਕਰਨੀ। ਵੀ ਦੇਖੋ ਗੱਲ ਕਿੱਥੇ ਨੂੰ ਜਾਂਦੀ ਹੈ। ਇਹ ਤਾਂ ਹੀ ਫਿਰ ਇਹਦੇ ਵਿੱਚ ਇਹ ਗੱਲਾਂ ਤਾਂ ਹੀ ਹੋਈ ਜਾਂਦੀਆਂ।
ਬੇਅਦਬੀਆਂ ਤਾਂ ਹੀ ਹੋਈ ਜਾਂਦੀਆਂ ਜੇ ਆਪਣੇ ਇਹ ਗੌਰਮੈਂਟ ਇਹਨਾਂ ਦੇ ਕਾਨੂੰਨ ਨਹੀਂ ਬਣਾਉਂਦੀ। ਜੇ ਹੁਣ ਲੋਕ ਫੜ ਕੇ ਸਜ਼ਾ ਦੇ ਦਿੰਦੇ ਆ, ਫਿਰ ਕਹਿਣਗੇ ਤੁਸੀਂ ਕਾਨੂੰਨ ਹੱਥ 'ਚ ਲੈ ਲਿਆ। ਇਹ ਵੀ ਦੱਸ ਹੁਣ ਕਿੱਧਰਲੇ ਪਾਸੇ ਨੂੰ ਜਾਵੇ ਸੰਗਤ? ਜੇ ਹੁਣ ਧਰਨੇ ਲਾਉਂਦੇ ਆ, ਉਹ ਪੁਲਿਸ ਆ ਕੇ ਚੁਕਾ ਦਿੰਦੀ ਆ। ਹੁਣ ਜਿਹੜਾ ਗੁਰਜੀਤ ਬਾਈ ਬੈਠਾ ਉੱਤੇ ਸਮਾਣੇ, ਅਤੇ ਉਹ ਤਾਂ ਬੈਠਾ ਉੱਪਰ ਜਾ ਕੇ, ਰਿਵਾਲਵਰ ਉਹਦੇ ਕੋਲ 12 ਗੋਲੀ ਦਾ, 6 ਗੋਲੀ ਦਾ। ਉਹ ਕਹਿੰਦਾ ਮੇਰੇ ਕੋਲ ਕਿੰਨੀਆਂ ਉਹਨੇ ਗੋਲੀਆਂ ਦੱਸੇ ਵੀ ਇੰਨੇ ਮੇਰੇ ਕੋਲ ਰੌਂਦ ਆ, ਜੇ ਕੋਈ ਮੇਰੇ ਨੇੜੇ ਆਇਆ, ਮੈਨੂੰ ਚੱਕਣ ਆਇਆ, ਮੈਨੂੰ ਧੱਕੇ ਨਾਲ ਕੋਈ ਤੇ ਮੈਂ ਗੋਲੀ ਮਾਰੂ ਉਹਦੇ। ਪੂਰਾ ਸਖਤ ਹੋਇਆ ਬੈਠਾ ਉਹ ਬੰਦਾ, ਉਹਨੂੰ ਵੀ ਲੋਕ ਟਿੱਚਰਾਂ ਕਰੀ ਜਾਂਦੇ ਯਾਰ, ਬਿਨਾਂ ਪੁੱਛੋ ਬਹਿ ਗਿਆ, ਇਹਨੂੰ ਕੀ ਗੱਡਾ ਖੜ੍ਹਾ ਸੀ ਇਹਦਾ। ਉਹ ਯਾਰ ਫਿਰ ਇਹ ਫੇਮਸ ਲੈਣ ਦਾ ਮਾਰਾ ਬੈਠਾ। ਕਿਹੜਾ ਫੇਮਸ ਯਾਰ? 3 ਮਹੀਨੇ ਤੋਂ ਉੱਪਰ ਹੋ ਗਿਆ ਸਮਾਂ ਉਹਨੂੰ ਬੈਠੇ ਨੂੰ, ਇਹ ਫੇਮਸ ਹੈ? ਲੈਟਰਿੰਗ ਬਾਥਰੂਮ ਕਰਨਾ, ਲੈਟਰਿੰਗ ਕਰਨੀ ਹੈ, ਨਹਾਉਣਾ ਵਾ, ਚਾਹ ਪਾਣੀ ਰੋਟੀ ਟਾਈਮ ਨਾਲ ਯਾਰ ਜਾਊਗਾ ਤਾਂ ਫੇਰ ਹੀ ਬੰਦਾ ਉੱਥੇ ਬੈਠੂ। ਉਹ ਤਾਂ ਵਿਚਾਰਾ ਉਹਦਾ ਛੇ ਉਹਦਾ ਗੋਲੀ ਮਾਰਨ ਨੂੰ ਵੀ ਆਪਦੇ ਤਿਆਰ ਸੀ। ਚਲੋ ਵੈਸੇ ਆਪਣੇ ਸਿੱਖ ਧਰਮ ਦੇ ਵਿੱਚ ਤਾਂ ਨਹੀਂ ਹੈ ਇਹ, ਹਾਂ ਜਿਹੜੀ ਆਪਾਂ ਆਪਦੇ ਆਪ ਮਰਨਾ, ਪਰ ਉਹਨੇ ਫਿਰ ਵੀ ਉਹ ਮੰਨ ਗਿਆ ਵਿਚਾਰਾ। ਉਹ ਯਾਰ ਆਪਾਂ ਉਹਨਾਂ ਦਾ ਸਾਥ ਦੇਈਏ, ਚੱਲਿਆ ਕਰੋ ਮੇਰੇ ਵੀਰ ਯਾਰ ਸਾਰੇ। ਅੱਜ ਪਰਮਿੰਦਰ ਝੋਟੇ ਨੇ ਬਹੁਤ ਸੋਹਣੀਆਂ ਇੱਥੇ ਗੱਲਾਂ ਕਰੀਆਂ ਯਾਰ। ਉਹ ਕਹਿੰਦੇ ਵੇਖ ਆ ਪੋਡਕਾਸਟ ਕਰਦੇ ਆ, ਕਹਿੰਦੇ ਆ ਜਿੱਥੇ ਉਹਨੂੰ ਬਹਾ ਲੈਂਦੇ ਆ ਮੂਹਰੇ ਅਤੇ ਹਾਸੇ ਦੀਆਂ ਗੱਲਾਂ ਕਰੀ ਜਾਂਦੇ ਆ। ਹੋਰ ਉਹ ਯਾਰ ਤੁਸੀਂ ਗੱਲਾਂ ਕਰੋ ਹਰੀ ਸਿੰਘ ਨਲੂਏ ਦੀਆਂ, ਸ਼ਾਮ ਸਿੰਘ ਅਟਾਰੀ ਦੀਆਂ, ਮਹਾਰਾਜਾ ਰਣਜੀਤ ਸਿੰਘ ਦੀਆਂ, ਰਾਣੀ ਜਿੰਦ ਕੌਰ ਦੀਆਂ ਅਤੇ ਮਾਤਾ ਭਾਗੋ ਦੀਆਂ, ਗੁਰੂ ਗੋਬਿੰਦ ਸਿੰਘ ਦੀਆਂ ਯਾਰ ਸੁਣਾਓ ਗੱਲਾਂ ਉੱਥੇ ਕਰੋ ਤਾਂ ਵੀ ਅਸੀਂ ਐਂ ਕਰਦੇ, ਅਸੀਂ ਐਂ ਕਰਦੇ ਹਾਂ। ਆ ਕੇ ਗੱਲਾਂ ਵੀ ਤੁਸੀਂ ਤਾਂ ਯਾਰ ਹੋਰ ਹੀ ਚੱਕ ਹਾਸੇ ਮਖੌਲ ਵਾਲੀਆਂ। ਉਹ ਫਲਾਨਾ ਮੈਂ ਦੋ ਵਿਆਹ ਕਰਾ ਲਏ, ਮੈਂ ਉੱਥੇ ਐਂ ਹੋ ਗਿਆ, ਉੱਥੇ ਅਸੀਂ ਮਗਰ ਭੱਜ ਲਏ ਜਵਾਕਾਂ ਦੇ, ਉਹ ਜਵਾਕਾਂ ਨੇ ਐਂ ਕਹਿ ਤਾ। ਇਹੋ ਜਿਹੀਆਂ ਗੱਲਾਂ 'ਤੇ ਪੋਡਕਾਸਟ ਦੇ ਵਿੱਚ ਕਰੀ ਜਾਂਦੇ ਆ। ਗੱਲਾਂ ਯਾਰ ਕਰੋ ਦੀ ਸੁਣਾਓ ਪਬਲਿਕ ਨੂੰ, ਸੰਗਤ ਨੂੰ, ਆਪਣੇ ਬੱਚੇ ਬਦਲਣ। ਜਿਹੜੇ ਬੱਚੇ ਆ ਆਪੇ ਸੁਣ ਕੇ ਆਪਣੇ ਬਦਲਣ ਵੀ ਆਹ ਪੋਡਕਾਸਟ ਹੋ ਰਿਹਾ, ਆਪਾਂ ਸੁਣੋ ਯਾਰ ਇਹਦੇ 'ਤੇ ਕੀ ਕਹਿੰਦੇ ਆ। ਇਹੋ ਜਿਹੀਆਂ ਗੱਲਾਂ। ਉਹ ਉੱਧਰ ਇੱਕ ਗੋਪੀ ਆ, ਉਹ ਬੜੇ ਝੂਠ ਜਿਹੇ ਮਾਰੀ ਜਾਂਦਾ। ਜਿਹਨੂੰ ਮੈਂ ਕਹਿੰਦਾ ਉਹ MLA ਬਣ ਜਾਂਦਾ, ਜਿਹਨੂੰ ਮੈਂ ਕਹਿੰਦਾ ਤੇਰੇ ਮੁੰਡਾ ਹੋ ਜੂ, ਉਹਦੇ ਮੁੰਡਾ ਹੋ ਜੂਗਾ। ਐਵੇਂ ਯਾਰ ਫੁੱਦੂ ਗੱਲਾਂ ਦੱਸ ਲੋਕਾਂ ਦੀਆਂ, ਕਮਾਲ ਹੀ ਹੋ ਗਈ। ਉਹਦੇ ਕੋਲੇ ਦੁਨੀਆ ਤੁਰੀ ਫਿਰਦੀ ਆ ਵੀ ਕਹਿੰਦੇ ਮੁੰਡਾ ਗੋਪੀ ਦੇ ਦੂਗਾ। ਜੇ ਕਿਸੇ ਬੰਦੇ ਕੋਲੇ ਹੋਣ ਤਾਂ ਯਾਰ ਆਪਾਂ ਤਾਂ ਇੱਕ ਦੂਜੇ ਦੇ ਘਰ ਭਰ ਦਈਏ, ਪੈਸਿਆਂ ਨਾਲ ਭਰ ਦਈਏ, ਤੁਹਾਡੇ ਇੰਨਾ ਰੁਪਈਆ ਆ ਜੂ, ਤੁਹਾਡੇ ਕੋਲ ਇੰਨਾ, ਫਲਾਨਾ MLA ਬਣ ਜੂ, ਫਲਾਨੇ ਦੇ ਘਰੇ ਯਾਰ ਜੇ ਆਪਾਂ ਐਂ ਕਰਤਾ ਉਹਦੇ ਆਹ ਆ ਜੂ। ਇਹ ਸਭ ਬਾਈ ਫਜ਼ੂਲ ਗੱਲ ਆ, ਉਹ ਲੋਕੋ ਅਨਪੜ੍ਹ ਆ। ਆਪਣੇ ਆਪਣੇ ਦੇਸ਼ ਦੇ ਵਿੱਚੋਂ ਇਹ ਅਨਪੜ੍ਹਤਾ ਨਹੀਂ ਜਾਣੀ, ਜ਼ੋਰ ਲਾ ਲਓ ਜਿੰਨਾ ਮਰਜ਼ੀ। ਪੜ੍ਹੇ ਲਿਖੇ ਲੋਕ ਯਾਰ ਤੁਰੇ ਫਿਰਦੇ ਹੋ ਯਾਰ, ਸਿਆਣਿਆਂ ਕੋਲੇ ਪੜ੍ਹੇ ਲਿਖੇ ਚੰਗੇ ਗਾਤਰੇ ਪਾਏ ਜਿਨ੍ਹਾਂ ਦੇ ਆਹ ਗੁਰੂ ਅੰਮ੍ਰਿਤ ਛਕਿਆ, ਉਹ ਤੁਰੇ ਫਿਰਦੇ ਹੋ ਇਹਨਾਂ ਕੋਲੇ, ਪੁੱਛਾਂ ਵਾਲਿਆਂ ਕੋਲੇ। ਕੀ ਯਾਰ ਤੁਹਾਡਾ ਗੱਡਾ ਕਰੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬੁਲਾਓ, ਬੋਲਦਾ ਬਾਣੀ ਪੜ੍ਹੋ, ਬੋਲਦੀ ਆ ਬਾਣੀ, ਸਾਰਾ ਕੁਛ ਹੁੰਦਾ, ਚੰਗੇ ਕਰਮ ਤੁਹਾਡੇ ਬਣਾਊਗੀ ਬਾਣੀ। ਸ਼ਰਾਬ ਛੱਡੋ, ਨਸ਼ੇ ਛੱਡੋ, ਆਪਦੇ ਘਰੇ ਬਾਣੀ ਦਾ ਪ੍ਰਕਾਸ਼ ਕਰੋ ਅਤੇ ਸਾਰੇ ਤੁਹਾਡੇ ਕਾਰਜ ਸੁੱਧ ਹੋਣਗੇ। ਜੇ ਨਾ ਹੋਏ ਤਾਂ ਤੁਸੀਂ ਇੱਥੇ ਮੈਨੂੰ ਫੜ ਲਿਓ।
ਯਾਰ ਇੱਧਰਲੇ ਪਾਸੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੀਏ, ਯਾਰ ਉਹਦਾ ਆਪਾਂ ਸਾਥ ਦਈਏ ਵਿਚਾਰੇ ਦਾ ਵੀ ਹਾਂ ਕਾਨੂੰਨ ਬਣਨੇ ਚਾਹੀਦੇ, ਸਾਡੇ ਗੁਰੂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਜੇ ਜਦੋਂ ਆਪਣੇ ਸਾਹਮਣੇ ਆਪਣਾ ਗੁਰੂ ਹੀ ਨਹੀਂ ਆਪਣੇ ਯਾਰ ਹਿਫਾਜ਼ਤ ਉਹਦੀ ਗੁਰੂ ਦੀ ਨਹੀਂ ਹੈ, ਅਤੇ ਆਪਾਂ ਇੱਥੇ ਕਾਹਦਾ ਜਿਉਂਦੇ ਹਾਂ ਯਾਰ? ਆਪਾਂ ਤਾਂ ਇਉਂ ਹੋ ਗਿਆ ਤਾਂ ਸਭ ਪਾਸੇ ਵਾਲੇ ਧਰਮ ਵਾਲੇ ਕਹਿੰਦੇ ਹੋਣਗੇ ਤਾਂ ਬੇਵਕੂਫ ਲੋਕ ਆ ਪੰਜਾਬੀ ਆ ਜਿਹੜੇ। ਸੰਤ ਭਿੰਡਰਾਂ ਵਾਲੇ ਕਹਿੰਦੇ ਚੀਸ ਇੱਕ ਚੀਚੀ ਵੱਟ ਕੇ ਕਹਿੰਦੇ ਹੁੰਦੇ ਸੀ ਵੀ ਜੇ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਅਤੇ ਵੱਢ ਕੇ ਉਹਦਾ ਸਿਰ ਰੂੜੀ 'ਚ ਨੱਪ ਕੇ ਆ ਜਿਓ, ਜਾਂ ਉਹਨੂੰ ਉੱਤੇ ਸੁੱਟ ਕੇ ਤੇਲ ਦਾ ਪੀਪਾ ਅੱਗ ਲਾ ਕੇ ਆ ਜਿਓ। ਉਸ ਟਾਈਮ ਉਹ ਕਹਿੰਦੇ ਹੁੰਦੇ ਸੰਤ। ਇੱਥੇ ਆਪਣੀ ਆਪਾਂ ਇੱਕ ਦੋ ਥਾਈਂ ਹੋਈ ਸੀ ਇਹ ਗੱਲ, ਜੇ ਐਂ ਪੰਜਾਂ ਦਸਾਂ।